ਹਾਂਜੀ, ਸੋ ਹਾਂਜੀ, ਸੋ ਆ ਜਿਹੜਾ ਵੀਡੀਓ ਵਾਲਾ ਕੁਐਸਚਨ ਆ, ਇੱਕ ਪੇਰੈਂਟ ਨੇ ਪੁੱਛਿਆ ਕਿ ਮੇਰਾ ਬੱਚਾ ਪੰਜ ਸਾਲ ਦਾ ਵਾ ਤੇ ਉਹ ਫੂਡ ਨਹੀਂ ਖਾਂਦਾ ਗਾ, ਐਂਡ ਅਸੀਂ ਕੋਸ਼ਿਸ਼ ਉਹਨੂੰ ਕਹਿੰਦੇ ਵੀ ਬਹੁਤ ਤਰ੍ਹਾਂ ਦੇ ਉਹਨੂੰ ਫੂਡ ਟਰਾਈ ਕਰੀਦੇ ਆ, ਪਰ ਟਿਫਨ ਉਵੇਂ ਮੋੜ ਲਿਆਉਂਦਾ। ਸੋ ਸਭ ਤੋਂ ਪਹਿਲਾਂ ਤਾਂ ਇੱਕ ਜਿਹੜੇ ਫੈਕਟਸ ਆਪਾਂ ਉਹ ਸਟ੍ਰੇਟ ਕਰੀਏ ਕਿ ਹਰ ਬੱਚੇ ਦੀ ਭੁੱਖ ਵੱਖਰੀ ਹੁੰਦੀ ਆ। ਸੋ ਪਹਿਲਾਂ ਤਾਂ ਜੇ ਤੁਸੀਂ ਆਪਣੇ ਬੱਚੇ ਨੂੰ ਕੰਪੇਅਰ ਕਰ ਰਹੇ ਹੋ ਕਿਸੇ ਦੇ ਫੂ ਕਿਸੇ ਨਾਲ, ਜਿਵੇਂ ਇੱਕ ਨੇ ਇੱਕ ਪਰੌਂਠਾ ਖਾ ਲਿਆ, ਇਹਨੇ ਅੱਧਾ ਖਾਧਾ, ਸੋ ਪਹਿਲਾਂ ਤਾਂ ਆਪਣੇ ਬੱਚੇ ਦੀ ਦੇਖੋ ਕਿ ਤੁਹਾਡੇ ਬੱਚੇ ਦੀ ਜਿੰਨੀ ਭੁੱਖ ਆ ਉਨੀ ਉਹ ਖਾ ਰਿਹਾ ਵਾ। ਸੋ ਇਹ ਡਿਫਰੈਂਟ ਡਿਫਰੈਂਟ ਬੱਚਿਆਂ ਦੀ ਡਿਫਰੈਂਟ ਭੁੱਖ ਦੀ ਹੋ ਸਕਦੀ ਹੈ। ਹਰ ਬੱਚਾ ਇੱਕੋ ਹੀ ਤਰੀਕ ਇੰਨਾ ਹੀ ਭੁੱਖ ਦੇ ਵਿੱਚ ਇੱਕ ਹੀ ਫੂਡ ਇੱਕ ਖਾਵੇ, ਜਿਵੇਂ ਦੋ ਸੈਂਡਵਿਚ ਹੈ, ਜੇ ਇੱਕ ਬੱਚਾ ਖਾ ਸਕਦਾ, ਦੂਸਰਾ ਹੋ ਸਕਦਾ ਉਹਦੀ ਐਪੀਟਾਈਟ ਸਿਰਫ ਇੱਕ ਸੈਂਡਵਿਚ ਦੀ ਹੋਵੇ। ਸੋ ਪਹਿਲਾਂ ਤਾਂ ਆਪਣੇ ਬੱਚੇ ਦੀ ਖੁਰਾਕ ਦੂਸਰੇ ਬੱਚੇ ਦੇ ਨਾਲ ਕੰਪੇਅਰ ਨਾ ਕਰੋ। ਹਰ ਬੱਚੇ ਦੀ ਖੁਰਾਕ ਤੇ ਜਿੰਨਾ ਉਹਨੇ ਫਿਲ ਹੋਣਾ, ਕਿੰਨੀ ਚੀਜ਼ ਨੇ ਉਹਨੂੰ ਫਿਲ ਕਰਨਾ, ਇਹ ਵੱਖਰਾ ਵਾ ਹਰ ਬੱਚੇ ਦਾ। ਸੋ it's okay. ਸੋ ਪਹਿਲਾਂ ਤਾਂ ਇਹ ਫੈਕਟ ਸਟ੍ਰੇਟ ਕਰ ਲਓ ਕਿ ਤੁਸੀਂ ਕੰਪੇਅਰ ਨਹੀਂ ਕਰ ਰਹੇ ਆਪਣੇ ਬੱਚੇ ਦਾ ਫੂਡ ਕਿਸੇ ਦੇ ਨਾਲ। ਤੁਸੀਂ ਕੰਪੇਅਰ ਨਹੀਂ ਕਰ ਰਹੇ ਕਿ ਆ ਮੇਰੇ ਬੱਚੇ ਨੇ, ਜੇ ਮੇਰੇ ਮੇਰੇ ਮੇਰੀ ਬੇਟੀ ਨੇ ਇੱਕ ਪਰੌਂਠਾ ਖਾਧਾ ਪਰ ਮੇਰੇ ਬੇਟੇ ਨੇ ਅੱਧਾ ਹੀ ਪਰੌਂਠਾ ਖਾਧਾ। ਸੋ ਪਹਿਲਾਂ ਤਾਂ ਕੰਪੇਅਰ ਘੱਟ ਕਰਨਾ ਕਰੋ, ਕਿਉਂਕਿ ਸਾਡੇ ਕਲਚਰ 'ਚ ਇਹ ਚੀਜ਼ ਬਹੁਤ ਹੁੰਦੀ ਵੀ ਅਸੀਂ ਭੈਣ ਭਰਾਵਾਂ ਦੇ ਵਿੱਚ ਕੰਪੇਅਰ ਬਹੁਤ ਕਰਦੇ ਹਾਂ ਜਾਂ ਕਜ਼ਨ ਦੇ ਵਿੱਚ ਬਹੁਤ ਕੰਪੇਅਰ ਕਰਦੇ ਹਾਂ। ਉਹ ਕਹਿੰਦੇ ਸਾਡਾ ਬੱਚਾ ਤਾਂ ਐ ਇੰਨਾ ਖਾ ਲੈਂਦਾ ਵਾ, ਸਾਡਾ ਬੱਚਾ ਤਾਂ, ਉਹ ਦੂਸਰਾ ਕਹਿੰਦਾ ਕਿ ਨਹੀਂ, ਸਾਡਾ ਬੱਚਾ ਤਾਂ ਇੰਨਾ ਹੀ ਖਾਂਦਾ ਵਾ। ਸੋ ਪਹਿਲਾਂ ਤਾਂ ਦੇਖਣਾ ਵੀ ਕੰਪੈਰੀਜ਼ਨ ਨਹੀਂ ਹੈਗਾ, ਕਿਉਂਕਿ ਹਰ ਬੱਚਾ ਡਿਫਰੈਂਟ ਆ, ਉਹਦੀ ਐਪੀਟਾਈਟ, ਉਹਦੀ ਫੂਡ ਇਨਟੇਕ ਵੀ ਡਿਫਰੈਂਟ ਆ। ਸੋ ਪਹਿਲਾਂ ਤਾਂ ਇਹ ਬੇਸ ਰੂਲ ਇਹ ਐਸਟੈਬਲਿਸ਼ ਕਰੋ। ਸੈਕਿੰਡ, ਜੇ ਤੁਹਾਡਾ ਬੱਚਾ ਫੂਡ ਬਿਲਕੁਲ ਹੀ ਨਹੀਂ ਖਾ ਰਿਹਾ, ਤੁਹਾਨੂੰ ਲੱਗਦਾ ਨਾਰਮਲ ਲੈਵਲ ਤੇ, ਤਾਂ ਤੁਸੀਂ ਆਪ ਦੀ ਬਾਡੀ ਨੂੰ ਦੇਖੋ ਕਿ ਆਪਾਂ ਫੂਡ ਕਦੋਂ ਆਪਣਾ ਬਾਡੀ ਨਹੀਂ ਖਾਣਾ ਚਾਹੁੰਦੇ। ਜਦੋਂ ਆਪਾਂ ਸਟ੍ਰੈਸ ਹੁੰਦੇ ਆ, ਜਦੋਂ ਆਪਣੀ ਬਾਡੀ ਸਟ੍ਰੈਸ ਦੇ ਵਿੱਚ ਹੁੰਦੀ ਆ, ਸਾਡਾ ਡਾਈਜੈਸਟਿਵ ਸਿਸਟਮ ਸਲੋ ਹੁੰਦਾ। ਤੁਸੀਂ ਆਮ ਵੇਖਿਆ ਹੋਊਗਾ ਕਿ ਕਈ ਵਾਰ ਤੁਹਾਨੂੰ ਬਹੁਤ ਭੁੱਖ ਲੱਗੀ ਆ, ਫੂਡ ਤੁਹਾਡੇ ਸਾਹਮਣੇ ਆ, ਪਰ ਕੋਈ ਸਟ੍ਰੈਸ ਵਾਲੀ ਚੀਜ਼ ਆ ਗਈ, ਸਟ੍ਰੈਸ ਵਾਲੀ ਕਿਸੇ ਨੇ ਗੱਲ ਕਰਤੀ ਜਾਂ ਸਟ੍ਰੈਸ ਵਾਲੀ ਸਿਚੁਏਸ਼ਨ ਤੁਹਾਡੇ ਤੇ ਆ ਗਈ, ਤੇ ਉਹ ਫੂਡ ਦੀ ਭੁੱਖ ਜਦੇ ਤੁਹਾਨੂੰ ਮਰ ਜਾਂਦੀ ਆ। ਸੋ ਇਹ ਐਗਜ਼ੈਕਟਲੀ ਬੇਸਿਕਲੀ ਜਦੋਂ ਤੁਹਾਡੇ ਸਟ੍ਰੈਸ ਹੁੰਦੀ ਆ, ਤੁਹਾਡੀ ਗੱਟ ਤੇ ਫੂਡ ਇਨਟੇਕ ਤੇ ਇੰਪੈਕਟ ਕਰਦੀ ਆ। ਸੋ ਪਹਿਲਾਂ ਤਾਂ ਇਹ ਦੇਖੋ ਕਿ ਮੇਰੇ ਘਰ ਦੇ ਵਿੱਚ ਜੇ ਮੇਰਾ ਬੱਚਾ ਫੂਡ ਨਹੀਂ ਖਾ ਰਿਹਾ, ਜਿਹੜਾ ਕਿ ਉਹਨੂੰ ਜਿੰਨਾ ਖਾਣਾ ਚਾਹੀਦਾ ਉਹ ਵੀ ਨਹੀਂ ਖਾ ਰਿਹਾ, ਅਗਰ ਤੁਹਾਨੂੰ ਲੱਗਦਾ ਜਮਾਂ ਹੀ ਨਹੀਂ ਖਾ ਰਿਹਾ, you know ਇਹ ਤੁਸੀਂ ਆਪਣੇ ਡਾਕਟਰ ਨਾਲ ਵੀ ਕਰ ਸਕਦੇ ਹੋ ਕਿ ਉਹ ਸਕੂਲ ਵੀ ਜਾਂਦਾ ਵਾ, ਸਾਰਾ ਸਾਰਾ ਦਿਨ ਭੁੱਖਾ, ਖਾਂਦਾ ਨਹੀਂ ਕੁਛ। ਸੋ ਉਹ ਚੀਜ਼ ਕੰਸਰਨਿੰਗ ਹੋ ਸਕਦੀ ਹੈ। ਉਹਦੇ ਨਾਲ ਤੁਸੀਂ ਵੇਖਣਾ ਵੀ ਮੇਰੇ ਘਰ ਦੇ ਵਿੱਚ ਸਟ੍ਰੈਸਰਸ ਕੀ ਆ। ਸੋ ਉਹ ਚੀਜ਼ ਦਾ ਆਨਸਰ ਟਿਫਨ ਦੇ ਵਿੱਚ ਨਹੀਂ ਹੈਗਾ ਕਿ ਤੁਸੀਂ ਆਪਣੇ ਬੱਚੇ ਨੂੰ ਡਿਫਰੈਂਟ ਡਿਫਰੈਂਟ ਫੂਡ ਵੀ ਬਣਾ ਕੇ ਦੇਈ ਜਾਓਗੇ ਜੇ ਘਰ ਦੇ ਵਿੱਚ ਕ੍ਰੋਨਿਕ ਸਟ੍ਰੈਸ ਆ। ਕ੍ਰੋਨਿਕ ਸਟ੍ਰੈਸ ਦਾ ਮਤਲਬ ਹੈ ਜੇ ਔਨ ਗੋਇੰਗ ਸਟ੍ਰੈਸ ਆ ਜਾਂ ਘਰ ਦੇ ਵਿੱਚ ਮਦਰ ਸਟ੍ਰੈਸ ਕਰ ਰਹੀ ਆ। Thank you so much. ਤੁਸੀਂ ਕੋਈ ਵੀ ਜਿਹੜਾ ਕੁਐਸਚਨ ਹੋਵੇ ਨਾ, ਤੁਸੀਂ ਪਾ ਸਕਦੇ ਹੋ। ਜੇ ਐਸੇ ਹੀ ਟੌਪਿਕ ਬਾਰੇ ਕੋਈ ਹੋਰ ਵੀ ਤੁਹਾਡੇ ਕੁਐਸਚਨ ਆ, ਕਮੈਂਟ ਦੇ ਵਿੱਚ ਪਾ ਸਕਦੇ ਹੋ ਤੁਸੀਂ, ਤੇ ਆਪਾਂ ਉਹਦੇ ਵੀ ਕੋਸ਼ਿਸ਼ ਕਰੂੰਗੀ ਕਿ ਮੈਂ ਇਹਨਾਂ ਦੇ ਆਨਸਰ ਦੇ, ਕਿਉਂਕਿ ਕਈ ਵਾਰ ਟੌਪਿਕ ਕੋਈ ਕੁਐਸਚਨਸ ਉਹ ਜਿਹੇ ਰਹਿ ਜਾਂਦੇ ਉਸ ਟੌਪਿਕ ਤੇ ਜਿਹੜੇ ਮੈਥੋਂ ਨਹੀਂ ਟੱਚ ਹੁੰਦੇ। ਸੋ ਹੁੰਦਾ ਕਿ ਜੇ ਤੁਸੀਂ ਦੱਸ ਦਿਓ ਤਾਂ ਮੈਂ ਉਹ ਉਹ ਤੇ ਐਲੈਬੋਰੇਟ ਕਰ ਸਕਦੀ ਹਾਂ। ਸੋ ਸੈਕਿੰਡ, ਜਿਵੇਂ ਮੈਂ ਕਿਹਾ ਕਿ ਆਪਾਂ ਦੇਖਣਾ ਕਿ ਘਰ ਦੇ ਵਿੱਚ, ਸੋ ਆਪਦਾ ਬੱਚਾ ਜਦੋਂ ਤੁਹਾਡਾ ਫੂਡ ਨਹੀਂ ਖਾ ਰਿਹਾ, ਆਪਦੇ ਘਰ ਦੇ ਵਿੱਚ ਵੇਖੋ ਕਿ ਮੇਰੇ ਘਰ ਦੇ ਵਿੱਚ ਕਿਹੜੀ ਸਟ੍ਰੈਸ, ਮੇਰੇ ਐਨਵਾਇਰਮੈਂਟ ਦੇ ਵਿੱਚ ਕਿਹੜੀਆਂ ਜ਼ਿਆਦਾ ਸਟ੍ਰੈਸ ਆ, ਕਿਉਂਕਿ ਤੁਹਾਡਾ ਬੱਚਾ ਅਬਜ਼ੌਰਬ ਕਰ ਰਿਹਾ ਐਂਡ because ਤੁਹਾਡਾ ਬੱਚਾ ਅਬਜ਼ੌਰਬ ਕਰ ਰਿਹਾ, ਇਹ ਇੰਪੈਕਟ ਉਹਦੇ ਖਾਣੇ ਤੇ ਪੈ ਰਿਹਾ। ਕਿਉਂਕਿ ਜਿਵੇਂ ਮੈਂ ਕਿਹਾ ਕਿ ਜਦੋਂ ਅਸੀਂ ਫੂਡ ਜਦੋਂ ਅਸੀਂ ਸਟ੍ਰੈਸ ਹੁੰਦੇ ਹੋ, ਸਾਡਾ ਜਿਹੜੀ ਬਾਡੀ ਆ, ਸਾਡਾ ਫੂਡ ਡਾਈਜੈਸਟਿਵ ਸਲੋ ਹੋ ਜਾਂਦਾ ਵਾ। ਐਂਡ ਬੱਚਿਆਂ ਦਾ ਵੀ ਇਦਾਂ ਹੀ ਹੁੰਦਾ, ਜਦੋਂ ਸਟ੍ਰੈਸ ਹੁੰਦੇ ਆ ਉਹਨਾਂ ਦੀ ਫੂਡ ਇਨਟੇਕ ਸਲੋ ਹੋ ਜਾਂਦੀ ਆ, ਫੂਡ ਉਹ ਘੱਟ ਖਾਣਾ ਲੱਗ ਜਾਂਦੇ ਆ। ਸੋ ਪਹਿਲਾਂ ਤਾਂ ਇਹ ਚੀਜ਼ ਤੇ ਦੇਖੋ ਕਿ ਮੇਰੇ ਘਰ ਦੇ ਵਿੱਚ ਕਿਹੜੀਆਂ ਸਟ੍ਰੈਸਸ ਆ, ਮੇਰੇ ਘਰ ਦੇ ਵਿੱਚ ਮੇਰੇ ਬੱਚੇ ਦੀਆਂ ਮਾਨਸਿਕ ਤੌਰ ਤੇ ਮੇਰਾ ਬੱਚਾ, ਜੇ ਇੱਕ ਮਾਂ ਸਟ੍ਰੈਸ ਆ, ਜੇ ਇੱਕ ਬਾਪ ਸਟ੍ਰੈਸ ਆ, ਜੇ ਘਰ ਦੇ ਵਿੱਚ ਇੱਕ ਲੜਾਈ ਜ਼ਿਆਦੇ ਆ, ਕ੍ਰੋਨਿਕ ਲੜਾਈ ਰਹਿੰਦੀ ਆ, ਉਹਦੇ ਨਾਲ ਜਿਹੜੇ ਬੱਚਿਆਂ ਦੀ ਐਪੀਟਾਈਟ ਆ, ਜਿਹੜੇ ਬੱਚਿਆਂ ਦੀ ਖਾਣ ਪੀਣ ਦੀ ਆਦਤ ਆ, ਉਹ ਘਟਦੀ ਆ। Because food ਨੂੰ ਭੁੱਖ ਨੂੰ ਲੱਗਣ ਵਾਸਤੇ ਤੁਹਾਡੀ ਬਾਡੀ ਦਾ ਰਿਲੈਕਸ ਹੋਣਾ ਜ਼ਰੂਰੀ ਆ। ਐਂਡ ਜਦੋਂ ਤੁਹਾਡੇ ਬੱਚੇ ਦਾ ਨਰਵਸ ਸਿਸਟਮ ਰਿਲੈਕਸ ਨਹੀਂ ਹੁੰਦਾ ਤੇ ਉਹਨੂੰ ਭੁੱਖ ਨਹੀਂ ਲੱਗਦੀ ਤੇ ਉਹ ਫੂਡ ਨਹੀਂ ਖਾ ਪਾਉਂਦਾਗਾ, ਕਿਉਂਕਿ ਉਹਦਾ ਅੰਦਰੋਂ ਹੀ ਜੀ ਨਹੀਂ ਕਰਦਾਗਾ। ਸੋ ਇਹ ਚੀਜ਼ ਆਪਦੇ ਆਪ 'ਚ ਦੇਖੋ ਕਿ ਮੇਰੇ ਘਰ ਦੇ ਵਿੱਚ ਕਿਹੜੀ ਕ੍ਰੋਨਿਕ ਸਟ੍ਰੈਸ ਆ ਐਂਡ ਉਹ ਸਟ੍ਰੈਸਸ ਨੂੰ ਘੱਟ ਕਰਨ ਦੀ ਕੋਸ਼ਿਸ਼ ਕਰੋ, ਜਾਂ ਤਾਂ ਹੈਲਪ ਲਵੋ ਕਾਉਂਸਲਰ ਦੀ, ਜਾਂ ਤੁਸੀਂ ਇੱਥੇ ਕੁਐਸਚਨ ਸਾਡੇ ਵਿੱਚ ਵੀ, ਜੇ ਤੁਸੀਂ ਕਾਉਂਸਲਿੰਗ ਨੂੰ ਨਹੀਂ ਅਫੋਰਡ ਕਰ ਸਕਦੇ ਜਾਂ ਕਾਉਂਸਲਿੰਗ ਨਹੀਂ ਤੁਹਾਡੇ ਕੋਲ ਐਕਸੈਸਿਬਲ ਹੈਗੀ, ਤੁਸੀਂ ਕੁਐਸਚਨ ਪਾ ਸਕਦੇ ਹੋ ਕਿ ਮੇਰੇ ਘਰ ਦੇ ਵਿੱਚ ਆਹ ਸਟ੍ਰੈਸ, ਅਸੀਂ ਕੋਸ਼ਿਸ਼ ਕਰਾਂਗੇ ਉਹਦਾ ਵੀ ਜਵਾਬ ਦੇਣ ਦੀ। ਸੋ ਬੇਸਿਕਲੀ ਆਪਦੇ ਘਰ ਦੇ ਵਿੱਚ ਦੇਖੋ ਐਂਡ ਉਹ ਸਟ੍ਰੈਸ ਨੂੰ ਸੋਲਵ ਕਰਨ ਦੀ ਕੋਸ਼ਿਸ਼ ਕਰੋ ਕਿ ਪੇਰੈਂਟਸ ਦੇ ਵਿੱਚ ਬਹੁਤ ਜ਼ਿਆਦਾ ਸਟ੍ਰੈਸ ਆ, ਕਈ ਵਾਰ ਫੈਮਿਲੀ ਦੇ ਵਿੱਚ ਰਹਿੰਦੇ ਹੋ ਤੁਸੀਂ, ਸੋ ਮਦਰ ਇਨ ਲਾ ਜਾਂ ਡਾਟਰ ਇਨ ਲਾ ਦੀ ਬਹੁਤ ਜ਼ਿਆਦਾ ਸਟ੍ਰੈਸ ਆ, ਜਾਂ ਘਰ ਦੇ ਵਿੱਚ ਤੁਸੀਂ ਬੱਚੇ ਤੇ ਪ੍ਰੈਸ਼ਰ ਜਾਂ ਬੱਚਾ ਪ੍ਰੈਸ਼ਰ ਫੀਲ ਕਰਦਾ, ਹੋ ਸਕਦਾ ਉਸ ਐਨਵਾਇਰਮੈਂਟ ਦੇ ਵਿੱਚ ਬੱਚਾ ਪ੍ਰੈਸ਼ਰਾਈਜ਼ਡ ਜ਼ਿਆਦਾ ਮਹਿਸੂਸ ਕਰਦਾ ਹੋਵੇ ਆਲੇ ਦੁਆਲੇ ਦੇ ਰਿਸ਼ਤਿਆਂ ਕਰਕੇ ਜਾਂ ਆਪਦੀ ਮਦਰ ਦੀ ਮਾਨਸਿਕ ਸਥਿਤੀ ਕਰਕੇ। ਸੋ ਆਪਦੇ ਆਪ ਨੂੰ ਜੇ ਤੁਸੀਂ ਵੀ ਲੱਗਦਾ ਤੁਹਾਨੂੰ ਐਜ਼ ਅ ਮਦਰ ਕਿ ਸਟ੍ਰੈਸਡ ਜ਼ਿਆਦਾ ਹੋ, ਹੋ ਸਕਦਾ ਹੈ ਬੱਚੇ ਤੇ ਤੁਹਾਡੇ ਤੇ ਅਬਜ਼ੌਰਬ ਹੋ ਰਹੀ ਆ। ਸੋ ਜੇ ਤੁਹਾਡਾ ਬੱਚਾ ਬਿਲਕੁਲ ਵੀ ਫੂਡ ਨਹੀਂ ਖਾ ਰਿਹਾ, ਇਹਦਾ ਮਤਲਬ ਹੈ ਕਿ ਉਹਦੇ ਉਹ ਉਹ ਪ੍ਰੈਸ਼ਰ ਜਾਂ ਸਟ੍ਰੈਸ ਜਾਂ ਕ੍ਰੋਨਿਕ ਸਟ੍ਰੈਸ ਘਰ ਦੇ ਐਨਵਾਇਰਮੈਂਟ ਦੇ ਵਿੱਚ ਆ। ਸੋ ਉਹ ਚੀਜ਼ ਨੂੰ ਪਛਾਣੋ। ਦੂਸਰਾ ਕਿ ਜਦੋਂ ਤੁਸੀਂ ਆਪਣੇ ਬੱਚੇ ਦਾ ਇਹ ਜਿਹੜੀ ਸ਼ੂਗਰ ਆ, ਇਹ ਨਹੀਂ ਕਿ ਤੁਹਾਡਾ ਬੱਚਾ you know ਬੁਰਾ ਵਾ ਤੇ ਇਸ ਕਰਕੇ ਉਹਨੂੰ ਸ਼ੂਗਰ ਚੰਗੀ ਲੱਗਦੀ ਹੈ, ਕਿਉਂਕਿ ਇੱਕ ਉਹਨਾਂ ਨੇ ਲਿਖਿਆ ਸੀਗਾ ਕਿ you know ਜੇ ਮੈਂ ਹੈਲਥੀ ਫੂਡ ਪਾਉਣੀ ਨੇ, ਤੁਹਾਡੇ ਬੇਟੇ ਦੀ ਜਾਂ ਬੱਚੇ ਦੀ ਬਾਡੀ ਐਕਚੁਅਲੀ ਸਾਡੇ ਸਾਰਿਆਂ ਦੀ ਸ਼ੂਗਰ ਡਿਮਾਂਡ ਕਰਦੀ, ਅਸੀਂ ਚਾਹੁੰਦੇ ਆ, ਸ਼ੂਗਰ ਐਡਿਕਟਿੰਗ ਆ, ਸ਼ੂਗਰ ਜਦੋਂ ਅਸੀਂ ਖਾਣ ਲੱਗ ਜਾਂਦੇ ਸਾਡੇ ਤੋਂ ਸਟਾਪ ਨਹੀਂ ਹੋਇਆ ਜਾਂਦਾ। ਸੋ ਇਹ ਤੁਹਾਡੇ ਬੱਚੇ ਦੀ ਪ੍ਰੋਬਲਮ ਨਹੀਂ, ਸਾਡੀ ਸਾਈਕੀ 'ਚ ਹੀ ਆ, ਇਸ ਅਸੀਂ ਸਾਡੀ ਹਿਊਮਨ ਡਿਵੈਲਪਮੈਂਟ 'ਚ ਹੀ ਇਦਾਂ ਵਾ ਕਿ ਜਦੋਂ ਸ਼ੂਗਰ ਸਾਨੂੰ ਐਡਿਕਸ਼ਨ ਆ, ਉਹ ਸਾਨੂੰ ਬਾਡੀ ਸਾਡੀ ਮੰਗਦੀ ਆ ਬਾਰ-ਬਾਰ, ਜਦੋਂ ਇੱਕ ਖਾ ਲੈਂਦੇ ਫਿਰ ਦੂਜਾ ਮੰਗਦੀ ਬਾ। ਸੋ ਜਦੋਂ ਤੁਸੀਂ ਆਪਣੇ ਬੱਚੇ ਦੇ ਮੂਹਰੇ ਇੱਕ ਕੁਕੀਜ਼ ਰੱਖ ਦਿੰਦੇ ਆ ਤੇ ਨਾਲ ਹੈਲਥੀ ਫੂਡ ਰੱਖ ਸਕਦੇ ਹੋ, ਤੁਸੀਂ ਕੀ ਪਿਕ ਕਰੋਗੇ? ਸਮਝੋ, ਜੇ ਤੁਹਾਨੂੰ you know ਜੇ ਜਿਵੇਂ ਤੁਹਾਡਾ ਕੀ ਦਿਮਾਗ ਤੁਹਾਡੇ ਬੱਚੇ ਦਾ ਹਿਊਮਨ ਡਿਵੈਲਪਮੈਂਟ ਦਿਮਾਗੀ ਤੌਰ ਤੇ ਇੰਨਾ ਨਹੀਂ ਡਿਵੈਲਪ ਹੋਇਆ ਹੁੰਦਾ, ਤੁਸੀਂ ਕਿਉਂ? ਐਂਡ ਮੈਂ ਸਮਝਦੀ ਐਜ਼ ਅ ਅਡਲਟ ਸਾਡੇ ਲਈ ਵੀ ਉਹ ਡਿਸਪਲਿਨ ਰੱਖਣਾ ਔਖਾ ਵਾ, ਅਸੀਂ ਵੀ ਕੁੱਕੀ ਵੱਲ ਹੀ ਚਲੇ ਜਾਂਦੇ ਹਾਂ ਹੈਲਥੀ ਫੂਡ ਛੱਡ ਕੇ। ਸੋ ਇਹ ਦੇਖੋ ਕਿ ਮੈਂ ਆਪਦੇ ਬੱਚੇ ਦੇ ਐਨਵਾਇਰਮੈਂਟ ਚੋਂ ਐਕਸਪੋਜ਼ਰ ਉਹ ਸ਼ੂਗਰ ਦਾ ਕਿਵੇਂ ਘਟਾ ਸਕਦਾ। ਸੋ ਜੇ ਤੁਸੀਂ ਟਿਫਨ ਦੇ ਵਿੱਚ ਕੁਕੀਜ਼ ਪਾਤੀਆਂ ਤੇ you know salad ਪਾਤਾ ਤੇ ਫਰੂਟਸ ਪਾਤੇ, ਚਾਂਸਸ ਆ ਕਿ ਤੁਹਾਡਾ ਬੱਚਾ ਕੁਕੀਜ਼ ਖਾ ਕੇ ਹੀ ਘਰੇ ਆ ਜਾਊਗਾ ਤੇ ਉਹ ਸੈਲਡ ਤੇ ਉਹ ਨਹੀਂ ਜਾਊਗਾ, ਕਿਉਂਕਿ ਜਿੰਨਾ ਕੁਕੀਜ਼ ਸ਼ੂਗਰ ਖਾਊਗਾ, ਐਕਚੁਅਲੀ ਉਹ ਜਿਹੜੇ ਸ਼ੂਗਰ ਕੁਕੀਜ਼ ਦੇ ਬੈਕਟੀਰੀਆ ਉਹ ਸ਼ੂਗਰ ਨੂੰ ਹੀ ਮੋਰ ਕਰੇਵ ਕਰਦੇ ਆ। ਉਹਦੇ ਨਾਲ ਤੁਹਾਨੂੰ ਸੈਲਡ ਨੂੰ ਜਾਂ ਵੈਜੀਜ਼ ਨੂੰ ਨਹੀਂ ਬੱਚਾ ਕਰੇਵ ਕਰਦਾਗਾ, ਕਿਉਂਕਿ sugar invites more sugar. ਸੋ ਤੁਹਾਨੂੰ ਇਹ ਦੇਖਣਾ ਪੈਣਾ। ਸੋ ਜਦੋਂ ਤੁਸੀਂ ਆਪਦੇ ਉਹਦਾ ਟਿਫਨ ਕਰਦੇ ਹੋ ਤੇ ਤੁਹਾਨੂੰ ਇਹ ਲੱਗਦਾ ਵਾ ਕਿ ਸ਼ੂਗਰ ਕੁਕੀਜ਼ ਖਾ ਲੈਂਦਾ, ਕੁਕੀਜ਼ ਦੇ ਨਾਲ ਪਿਆ ਸੈਲਡ ਖਾਣਾ ਬਹੁਤ ਔਖਾ ਵਾ। ਸੋ ਉਹ ਚੀਜ਼ ਤੇ ਤੁਹਾਨੂੰ ਐਕਸਪੋਜ਼ਰ ਘੱਟ ਕਰਨਾ ਪਊਗਾ, ਐਕਸਪੋਜ਼ਰ ਆਪਦੇ ਘਰ ਦੇ ਵਿੱਚ ਘੱਟ ਲਿਆਉਣਾ ਪਊਗਾ, ਚਾਹੇ ਤੁਸੀਂ ਚਿਪਸ ਲਿਆਉਣੇ ਹੋ, ਜਿਹੜਾ ਇਨਟੇਕ ਤੁਹਾਡੇ ਫੂਡ ਆ ਰਿਹਾ, ਕਿਉਂਕਿ ਤੁਸੀਂ ਤੁਹਾਡੇ ਬੱਚੇ ਦਾ ਕੋਈ ਡਿਸਪਲਿਨ ਨਹੀਂ ਹੈਗਾ, ਬੱਚੇ ਦਾ ਮਾਨਸਿਕ ਤੌਰ ਤੇ ਡਿਸਪਲਿਨ ਨਹੀਂ ਹੈ। ਇਸ ਕਰਕੇ ਅਸੀਂ ਉਹਨੂੰ ਬੱਚਾ ਕਹਿੰਦੇ ਹਾਂ, ਇਸ ਕਰਕੇ ਅਸੀਂ ਉਹਨੂੰ ਚਾਈਲਡ ਕਹਿੰਦੇ ਹਾਂ। ਕਿਉਂ? ਕਿਉਂਕਿ ਉਹ ਅੰਡਰ ਡਿਵੈਲਪ ਆ, ਉਹਦਾ ਦਿਮਾਗ ਅੰਡਰ ਡਿਵੈਲਪ ਆ, ਉਹਦੇ 'ਚ ਇੰਨਾ ਡਿਸਪਲਿਨ ਨਹੀਂ ਹੈਗਾ। ਸੋ ਜਦੋਂ ਤੁਸੀਂ ਇੱਕ ਅਨਡਿਸਪਲਿਨ ਤੇ ਅੰਡਰ ਡਿਵੈਲਪ ਦਿਮਾਗ ਨਾਲ ਕੰਮ ਕਰ ਰਹੇ ਹੋ, ਉਹਦੇ ਮੂਹਰੇ ਤੁਸੀਂ ਬਹੁਤ ਸਾਰਾ ਜੰਕ ਫੂਡ ਜਾਂ ਸ਼ੂਗਰ ਰੱਖ ਸਕਦੇ ਹੋ, ਉਹਦੇ 'ਚ ਇੰਨਾ ਡਿਸਪਲਿਨ ਨਹੀਂ, ਪਰ ਫਿਰ ਤੁਸੀਂ ਉਹਨੂੰ ਗੁੱਸੇ ਹੁੰਦੇ ਆ ਵੀ ਤੂੰ ਡਿਸਪਲਿਨ ਰੱਖ। ਐਕਚੁਅਲੀ ਉਹ ਡਿਸਪਲਿਨ ਰੱਖਣ ਦੇ ਕਾਬਿਲ ਹੀ ਹੈ ਨਹੀਂਗਾ, ਉਹਦਾ ਅੰਡਰ ਡਿਵੈਲਪ ਦਿਮਾਗ ਹਜੇ ਬਣਿਆ ਹੀ ਨਹੀਂ ਕਿ ਉਹ ਡਿਸਪਲਿਨ ਰੱਖ ਸਕੇ। ਸੋ ਬੈਸਟ ਤੁਸੀਂ ਕੀ ਕਰ ਸਕਦੇ ਹੋ? ਉਹ ਚੀਜ਼ਾਂ ਨਾਲ ਉਹਦਾ ਐਕਸਪੋਜ਼ਰ ਘਟਾਓ। ਜਿੰਨਾ ਐਕਸਪੋਜ਼ਰ ਘਟਾਓਗੇ, ਉਹਦੇ ਦਿਮਾਗ ਨੂੰ ਫਿਰ ਜਗਲ ਨਹੀਂ ਕਰਨਾ ਪਊਗਾ। ਜਦੋਂ ਦੇਖੂਗਾ ਨਹੀਂ ਤੇ ਫਿਰ ਉਹਨੂੰ ਖਾਣ ਨੂੰ ਉਹ ਚੀਜ਼ ਕ੍ਰੇਵਿੰਗ ਨਹੀਂ ਹੋਊਗੀ। ਸੋ I hope ਇਸ ਵੀਡੀਓ ਨੇ ਤੁਹਾਡੀ ਮਦਦ ਕੀਤੀ ਹੋਵੇ। ਕੋਈ ਵੀ ਤੁਸੀਂ ਕੁਐਸਚਨਸ ਹੋਵੇ ਤਾਂ ਤੁਸੀਂ ਸਾਨੂੰ text, sorry, Palwinder Gill page ਤੇ ਤੁਸੀਂ ਮੈਸੇਜ ਕਰ ਸਕਦੇ ਹੋ ਐਂਡ ਅਸੀਂ ਉਸ ਕੁਛ ਕੁਐਸਚਨ ਨੂੰ ਕੋਸ਼ਿਸ਼ ਕਰਾਂਗੇ ਐਲੈਬੋਰੇਟ ਕਰਕੇ ਤੁਹਾਡੀ ਮਦਦ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਤੁਸੀਂ ਉਸ ਕੁਐਸਚਨ ਦੇ ਨਾਲ ਆਨਸਰ ਦੇ ਨਾਲ ਤੁਹਾਡੀ ਮਦਦ ਹੋ ਸਕਦੀ ਹੈ ਆਪਣੇ ਬੱਚੇ ਦੀ। Thank you everybody, and ਇਹਨਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, because ਜਿੰਨਾ ਵੀ ਅਸੀਂ ਸ਼ੇਅਰ ਕਰਾਂਗੇ, ਸਾਡਾ ਮਕਸਦ ਇਹਨਾਂ ਵੀਡੀਓਜ਼ ਰਾਹੀਂ ਇਹੀ ਆ ਕਿ ਅਸੀਂ ਬੱਚਿਆਂ ਦੀ ਡਿਵੈਲਪਮੈਂਟ ਇੱਕ child centric point of View ਤੋਂ ਕਰਿਓ, ਕਿ ਚਾਈਲਡ ਡਿਵੈਲਪਮੈਂਟ ਸੈਂਟਰ ਤੇ, ਨਾ ਕਿ ਅਸੀਂ ਉਸ ਚੀਜ਼ ਨੂੰ ਇਗਨੋਰ ਕਰਕੇ ਸਿਰਫ ਆਪਣੀ ਡਾਇਰੈਕਸ਼ਨ ਤੇ ਸਟਾਰਟ ਕਰੀਏ। ਸੋ I hope ਇਸ ਵੀਡੀਓ ਨੇ ਤੁਹਾਡੀ ਮਦਦ ਕੀਤੀ ਹੋਗੀ। Thank you. ਹੋਰ ਵੀ ਕੁਐਸਚਨਸ ਹੋਵੇ ਤਾਂ ਤੁਸੀਂ ਮੈਸੇਜ ਕਰ ਸਕਦੇ ਹੋ। Thank you everybody, bye.